ਪੰਜਾਬ ਵਿੱਚ ਗਰਮੀ ਦੇ ਮੱਦੇਨਜ਼ਰ ਧੂਰੀ ਦੀ ਸਟੈਪ ਔਨ ਸੁਸਾਇਟੀ ਵੱਲੋਂ ਪੰਛੀਆਂ ਦੇ ਲਈ ਪਾਣੀ ਦੇ ਪ੍ਰਬੰਧ ਲਈ ਮਿੱਟੀ ਦੇ ਭਾਂਡੇ ਵੰਡੇ ਗਏ। ਧੂਰੀ ਦੇ ਬਾਜ਼ਾਰਾਂ ਵਿੱਚ ਸਟਾਲ ਲਗਾ ਕੇ ਇਹ ਭਾਂਡੇ ਸਟੈਪ ਔਨ ਸੁਸਾਇਟੀ ਵੱਲੋਂ ਮੁਫਤ ਵਿੱਚ ਵੰਡੇ ਜਾ ਰਹੇ ਹਨ ਅਤੇ ਸੁਸਾਇਟੀ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਇਸ ਤਰ੍ਹਾਂ ਦੀ ਸੇਵਾ ਕਰਦੇ ਰਹਿੰਦੇ ਹਨ। ਗਰਮੀ ਦੇ ਮੱਦੇਨਜ਼ਰ ਪੰਛੀਆਂ ਨੂੰ ਪਾਣੀ ਦਾ ਪ੍ਰਬੰਧ ਕਰਨ ਦੇ ਲਈ ਉਹ ਘਰ ਘਰ ਜਾ ਕੇ ਵੀ ਮਿੱਟੀ ਦੇ ਭਾਂਡੇ ਵੰਡ ਰਹੇ ਹਨ ਅਤੇ ਅੱਜ ਉਹਨਾਂ ਵੱਲੋਂ ਸਟਾਲ ਲਗਾਈ ਗਈ ਹੈ ਤਾਂ ਜੋ ਕਿ ਘਰ ਘਰ ਵਿੱਚ ਇਹ ਮਿੱਟੀ ਦੇ ਭਾਂਡੇ ਰੱਖੇ ਜਾ ਸਕਣ ਅਤੇ ਪੰਛੀਆਂ ਲਈ ਪਾਣੀ ਦਾ ਪ੍ਰਬੰਧ ਕੀਤਾ ਜਾ ਸਕੇ। ਉਹਨਾਂ ਕਿਹਾ ਕਿ ਉਹਨਾਂ ਦੀ ਇਹ ਸੇਵਾ ਲਗਾਤਾਰ ਚੱਲਦੀ ਰਹਿੰਦੀ ਹੈ ਅਤੇ ਰੋਜ਼ਾਨਾ ਉਹਨਾਂ ਵੱਲੋਂ ਵੱਖ-ਵੱਖ ਕਾਊਂਟਰਾਂ ਤੇ ਇਹ ਭਾਂਡੇ ਵੰਡੇ ਜਾਂਦੇ ਹਨ। ਸਟੈਪ ਔਨ ਸੁਸਾਇਟੀ ਦੇ ਇਸ ਉਪਰਾਲੇ ਦੀ ਸ਼ਹਿਰ ਵਾਸੀਆਂ ਵੱਲੋਂ ਪ੍ਰਸ਼ੰਸਾ ਕੀਤੀ ਜਾ ਰਹੀ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਬਹੁਤ ਹੀ ਚੰਗਾ ਉਪਰਾਲਾ ਹੈ।
Step on society registered Dhuri Gautam charitable trust ਵੱਲੋਂ ਅੱਜ ਸ਼ਹਿਰ ਦੇ ਵਿੱਚ ਗਰਮੀਆਂ ਦੇ ਮੌਸਮ ਨੂੰ ਦੇਖਦੇ ਹੋਏ ਬੇਜ਼ੁਬਾਨ ਪੰਛੀਆਂ ਦੇ ਲਈ ਪਾਣੀ ਦੇ ਭਾਂਡੇ ਵੰਡੇ ਜਾ ਰਹੇ ਨੇ, ਤਾਂ ਜੋ ਹਰ ਇੱਕ ਸ਼ਹਿਰ ਨਿਵਾਸੀ ਆਪਦੇ ਕੋਠੇ ਤੇ, ਆਪਦੇ ਬਨੇਰੇ ਤੇ ਜਾਂ ਘਰ ਮੂਹਰੇ ਇਹਨਾਂ ਪੰਛੀਆਂ ਦੇ ਲਈ ਪਾਣੀ ਪਾ ਕੇ ਰੱਖ ਸਕੇ, ਕਿਉਂਕਿ ਇਹ ਗਰਮੀਆਂ ਦੇ ਸੀਜ਼ਨ ਵਿੱਚ ਹਰ ਇੱਕ ਪਾਣੀ ਦੀ ਬਹੁਤ ਘਾਟ ਮਹਿਸੂਸ ਹੁੰਦੀ ਆ। ਤਾਂ ਸਾਡੀ ਕੋਸ਼ਿਸ਼ ਰਹਿੰਦੀ ਆ, ਅਸੀਂ ਹਰ ਸਾਲ ਸ਼ਹਿਰ ਦੇ ਵਿੱਚ ਪੰਛੀਆਂ ਲਈ ਪਾਣੀ ਵਾਲੇ ਭਾਂਡੇ ਵੰਡਦੇ ਆ ਤੇ ਅਪੀਲ ਵੀ ਕਰਦੇ ਆ, ਅਗਰ ਪੰਛੀ ਭਾਂਡੇ ਵੰਡਣ ਤੋਂ ਬਾਅਦ ਅਗਰ ਕਿਸੇ ਨੂੰ ਜ਼ਰੂਰਤ ਪੈਂਦੀ ਆ ਤਾਂ ਸਾਡੇ ਦੁਕਾਨਾਂ, ਸਾਡੇ ਐਡਰੈਸ ਦਿੱਤੇ ਹੋਏ ਨੇ, ਉੱਥੇ ਆ ਕੇ ਤੁਸੀਂ ਸਾਡੇ ਤੋਂ ਭਾਂਡੇ ਪ੍ਰਾਪਤ ਕਰ ਸਕਦੇ ਹੋ।
ਰਾਮ ਰਾਮ ਜੀ। ਪਹਿਲਾਂ ਤਾਂ ਪਰਿਆਵਰਨ ਦਿਵਸ 3-4 ਦਿਨ ਪਹਿਲਾਂ ਲੰਘ ਕੇ ਚੁੱਕਿਆ ਤੇ ਅੱਗੇ ਨਿਮਾਣੀ ਕਾਸ਼ਤੀ ਆ ਰਹੀ ਹੈ। ਉਹਦੇ ਉਪਲਕਸ਼ ਦੇ ਵਿੱਚ ਆਪਾਂ ਬਹੁਤ ਛਬੀਲਾਂ ਲਾਉਂਦੇ ਹਾਂ ਪਾਣੀ ਦੀਆਂ। ਉਸੇ ਦੇ ਇੱਕ ਤਹਿਤ ਅਸੀਂ ਪੰਛੀਆਂ ਵਾਸਤੇ ਪਾਣੀ ਦੇ ਭਾਂਡੇ ਵੰਡ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਗਰਮੀ ਬਹੁਤ ਚੱਲ ਰਹੀ ਹੈ, ਟੈਂਪਰੇਚਰ 45, 46 ਤੱਕ ਜਾ ਰਿਹਾ ਹੈ, ਤਾਂ ਇਹਨਾਂ ਬੇਜ਼ੁਬਾਨ ਪੰਛੀਆਂ ਨੂੰ ਪਾਣੀ ਦੀ ਬਹੁਤ ਕਿੱਲਤ ਆਉਂਦੀ ਹੈ। ਤੇ ਸਭ ਨੂੰ ਅਸੀਂ ਇਹੀ ਬੇਨਤੀ ਕਰ ਰਹੇ ਹਾਂ ਕਿ ਨਿਮਾਣੀ ਕਾਸ਼ਤ ਦੇ ਇਸ ਮੌਕੇ ਤੇ ਤੁਸੀਂ ਆਪਣੇ ਘਰ ਦੇ ਅੱਗੇ ਇਹ ਬਰਤਨ ਰੱਖੋ ਪਾਣੀ ਦੇ ਭਰ ਕੇ, ਸਾਫ਼ ਕਰਕੇ, ਤਾਂ ਜੋ ਇਹ ਬੇਜ਼ੁਬਾਨ ਜਿਹੜੇ ਪੰਛੀ ਹੈ ਇਹ ਵੀ ਪਾਣੀ ਪੀ ਕੇ ਥੋੜ੍ਹੇ ਤ੍ਰਿਪਤ ਰਹਿ ਸਕਣ। ਇਹ ਵੀ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਹੈ।
ਕਦੋਂ ਤੋਂ ਸੰਸਥਾ ਇਹ ਉਪਰਾਲੇ ਕਰਦੀ ਆ ਰਹੀ ਹੈ?
ਸਰ, ਸੰਸਥਾ ਸਾਡੀ ਤਕਰੀਬਨ 15 ਸਾਲ ਪੁਰਾਣੀ ਸੰਸਥਾ ਹੈ ਤੇ 10 ਸਾਲ ਤੋਂ ਅਸੀਂ ਹਰ ਗਰਮੀਆਂ ਦੇ ਵਿੱਚ ਇਹ ਬਰਤਨ ਗਲੀਆਂ ਤੋਂ ਗਲੀਆਂ ਜਾ ਕੇ ਵੀ ਵੰਡ ਰਹੇ ਹਾਂ ਤੇ ਬਾਜ਼ਾਰਾਂ 'ਚ ਵੀ ਅਸੀਂ ਸਟਾਲ ਲਾਉਂਦੇ ਹਾਂ। ਇਹ ਭਾਂਡੇ ਬਿਲਕੁਲ ਮੁਫਤ ਵੰਡੇ ਜਾਂਦੇ ਨੇ।
ਬਾਜ਼ਾਰ ਵਿੱਚ ਦੀ ਲੰਘਿਆ ਜਾ ਰਿਹਾ ਤੇ ਮੈਂ ਦੇਖ ਕੇ ਰੁਕਿਆ ਕਿ ਜਿਹੜੀ ਸਾਡੇ ਸਟੈਪ ਔਨ ਸੁਸਾਇਟੀ ਦੇ ਸਾਥੀ ਨੇ, ਵਿੱਕੀ ਜੀ ਹੋਰੀ, ਢੰਡ ਸਾਹਿਬ ਹੋਰੀ, ਇਹ ਹਮੇਸ਼ਾ ਹੀ ਲੋਕ ਭਲਾਈ ਦੇ ਕੰਮ ਕਰਦੇ ਨੇ। ਪਿਛਲੇ ਦਿਨ ਇਹਨਾਂ ਨੇ ਖੂਨਦਾਨ ਕੈਂਪ ਲਾਇਆ ਸੀ ਖੂਨਦਾਨ ਦਾ, ਤੇ ਇਸੇ ਤਰ੍ਹਾਂ ਹੁਣ ਗਰਮੀ ਆ ਗਈ ਹੈ। ਇਹ ਪਿਛਲੇ 10-12 ਸਾਲਾਂ ਤੋਂ, ਜਦੋਂ ਦੀ 10-15 ਸਾਲ ਤੋਂ ਇਹ ਸਟੈਪ ਔਨ ਸੁਸਾਇਟੀ ਬਣੀ ਹੈ, ਇਹ ਮਿੱਟੀ ਦੇ ਭਾਂਡੇ ਨੇ ਪੰਛੀਆਂ ਵਾਸਤੇ, ਡੋਗੀਆਂ ਵਾਸਤੇ ਹਮੇਸ਼ਾ ਗਰਮੀ ਦੇ ਵਿੱਚ ਬਣਦੇ ਨੇ। ਜਿਵੇਂ ਹੁਣ ਕਾਸਤੀ ਨਿਮਾਣੀ ਆ ਗਈ, ਲੋਕ ਛਬੀਲਾਂ ਲਗਾ ਰਹੇ ਨੇ, ਇਸੇ ਤਰ੍ਹਾਂ ਇਹ ਵੀ ਛਬੀਲ ਲਗਾਉਂਦੇ ਨੇ ਪੰਛੀਆਂ ਵਾਸਤੇ। ਲੋਕਾਂ ਨੂੰ ਭਾਂਡੇ ਦਿੰਦੇ ਨੇ ਵੀ ਆਪਣੇ ਕੋਠੇ ਉੱਤੇ ਰੱਖੋ ਜਾ ਕੇ, ਆਪਣੇ ਘਰ ਦੇ ਮੂਹਰੇ ਰੱਖੋ, ਜਿੱਥੇ ਜਾਨਵਰ ਪਾਣੀ ਪੀ ਸਕਣ, ਡੋਗੀ ਅਵਾਰਾ ਫਿਰਦੇ ਨੇ ਉਹ ਪੀ ਸਕਣ, ਉੱਪਰ ਪੰਛੀ ਨੇ, ਕਿਉਂਕਿ ਬਹੁਤ ਹੈ। ਔਰ ਇਸੇ ਤਰ੍ਹਾਂ ਇੱਕ ਮੁਹਿੰਮ ਇਹਨਾਂ ਨੇ ਹੋਰ ਚਲਾਈ ਹੋਈ ਹੈ, ਉਹਨਾਂ ਦੀ ਮੋਬਾਈਲ ਵੈਨ ਰੇਹੜੀ ਆਉਂਦੀ ਹੈ, ਜਿਹੜੀ ਸ਼ੱਕਰ ਦਾ ਗਊਆਂ ਨੂੰ, ਪਸ਼ੂਆਂ ਨੂੰ ਪਾਣੀ ਪਿਆਉਂਦੀ ਹੈ। ਗਲੀ ਗਲੀ, ਮਹੱਲੇ ਮਹੱਲੇ, ਸੜਕਾਂ ਤੇ ਜਾ ਕੇ ਜਿੱਥੇ ਵੀ ਕਿਤੇ ਪਸ਼ੂ ਖੜ੍ਹੇ ਨੇ, ਅਵਾਰਾ ਪਸ਼ੂ ਕਹਿ ਸਕਦੇ, ਜਿਹੜੇ ਵਿਚਾਰਿਆਂ ਨੂੰ ਕੋਈ ਸਾਂਭਦਾ ਨਹੀਂ, ਉਹਨਾਂ ਨੂੰ ਇਹ ਸਾਂਭਦੇ ਨੇ, ਉਹਨੂੰ ਪਾਣੀ ਪਿਆਉਂਦੇ ਨੇ। ਇਸੇ ਤਰ੍ਹਾਂ ਪੰਛੀਆਂ ਦੇ ਉਪਲਬਧ 'ਚ ਇਹਨਾਂ ਦੇ ਹਮੇਸ਼ਾ ਕੋਠੇ ਦੇ ਉੱਤੇ ਬਹੁਤ ਵੱਡਾ ਖਰਚਾ ਹੁੰਦਾ, ਬਹੁਤ ਮਿਹਨਤ ਹੈ, ਬਹੁਤ ਵਧਾਈ ਦੇ ਪਾਤਰ ਨੇ ਕਿ ਇੰਨੇ ਭਾਂਡੇ ਵੰਡਣੇ ਕੋਈ ਸੌਖੀ ਗੱਲ ਨਹੀਂ ਹੈਗੀ। ਗਰਮੀ ਦੇ ਵਿੱਚ ਪੈਸੇ ਇਕੱਠੇ ਕਰਨੇ ਲੋਕਾਂ ਤੋਂ, ਉਹ ਇਕੱਠੇ ਕਰਕੇ ਵਿਚਾਰੇ ਮਿਹਨਤ ਨਾਲੇ ਬਣਵਾ ਕੇ ਭਾਂਡੇ ਸਪੈਸ਼ਲੀ ਹਰੇਕ ਲੋਕਾਂ ਨੂੰ ਆਉਂਦੇ ਜਾਂਦੇ ਨੂੰ ਰਸਤੇ ਦੇ ਵਿੱਚ ਦੇ ਰਹੇ ਨੇ। ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦਾ ਔਰ ਬਹੁਤ ਇਹ ਵਧਾਈ ਦੇ ਪਾਤਰ ਨੇ। ਬਹੁਤ ਹੀ ਵਧੀਆ ਸਟੈਪ ਔਨ ਸੁਸਾਇਟੀ ਸਾਡੀ ਕੰਮ ਕਰ ਰਹੀ ਹੈ ਸ਼ਹਿਰ ਦੇ ਵਿੱਚ, ਹਮੇਸ਼ਾ ਹੀ ਸਾਰੇ ਲੋਕਾਂ ਨੂੰ ਨਾਲ ਲੈ ਕੇ ਜਾਂਦੀ ਹੈ। ਇਹ ਨਹੀਂ ਕਿਸੇ ਰਾਜਨੀਤਿਕ ਨੂੰ, ਨਹੀਂ ਕਿਸੇ ਪੋਲੀਟੀਕਲ ਨੂੰ।